ਮਹਾਰਾਜ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ, ਤੁਹਾਡੇ ਨਾ ਨਾਲ ਮੈਂ ਇੱਕ ਗੱਲ ਕਰਨੀ ਹੈ, ਪਲੀਜ਼ ਯਾਰ ਦੋ ਮਿੰਟ ਮੇਰੀ ਗੱਲ ਪੱਕਾ ਸੁਣਿਓ ਤੇ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਮੈਂ ਗੱਲ ਕਰਨ ਜਾ ਰਿਹਾ, ਪਹਿਲਾਂ ਮੈਂ ਗੱਲ ਕਰ ਰਹੀ ਸੀ ਕਿਸੇ ਹੋਰ ਮੁੱਦੇ 'ਤੇ, ਪਰ ਅੱਜ ਮੈਂ ਗੱਲ ਕਰਨ ਜਾ ਰਿਹਾ ਗੁਰਪਤਵੰਤ ਸਿੰਘ ਪੰਨੂ 'ਤੇ, ਹੈ ਨਾ। ਉਹ ਭਾ ਅੱਜ ਵੀਡੀਓ ਦੇਖੀ ਮੈਂ, ਉਹ ਵੀਡੀਓ ਕਰ ਰਿਹਾ, ਪਾ ਰਿਹਾ ਕਿ ਅੰਬੇਦਕਰ ਦੇ ਬੁੱਤ ਹਟਾ ਦਿਓ, ਮੈਂ ਇਹ ਕਰਨਾ, ਉਹ ਕਰਨਾ, ਫਲਾਨਾ ਕਰਨਾ, ਹੈ ਨਾ। ਉਹਦੀਆਂ ਗੱਲਾਂ 'ਚ ਵੀਰ ਮੇਰੇ ਉਹ ਨਾ ਆਇਓ। ਪਹਿਲਾਂ ਉਹਨੇ ਮੋਗੇ 'ਚ ਦੋ ਘਰ ਉਜਾੜਤੇ ਆ, ਪਤਾ ਨਹੀਂ ਹੋਰ ਉਹਨੇ ਕਿੰਨੇ ਕੁ ਘਰ ਉਜਾੜਨੇ ਆ। ਜੇ ਉਹਨੂੰ ਇੰਨਾ ਕੁ ਪ ਪੰਜਾਬ ਦਾ ਹਿੱਤ ਆਉਂਦਾ ਤਾਂ ਪੰਜਾਬ ਦੇ ਵਿੱਚ ਆ ਕੇ ਸਾਡੇ ਨਾਲ ਖੜ੍ਹੇ, ਮੋਢੇ ਨਾਲ ਮੋਢਾ ਲਾ ਕੇ, ਸਾਡੇ ਕਿਸਾਨਾਂ ਨਾਲ ਖੜ੍ਹੇ, ਧਰਨਿਆਂ 'ਤੇ ਬੈਠੇ ਸਾਡੇ ਕਿਸਾਨਾਂ ਨਾਲ, ਹੈ ਨਾ। ਉਹ ਉੱਥੇ ਬਾਹਰ ਬੈਠਾ ਤੁਹਾਡੇ ਇੱਥੇ ਅੱਗ ਲਾ ਆਉਂਦਾ, ਉਹਨੂੰ ਫੰਡਿੰਗ ਮਿਲਦੀ ਰਹਿੰਦੀ ਹੈ, ਤੁਹਾਨੂੰ ਇੱਥੇ ਅੱਗ ਲਾ ਆਉਂਦਾ। ਤੁਸੀਂ ਲੋਕ ਕੀ ਹੋ? ਆਪਾਂ ਪੰਜਾਬੀ ਇਮੋਸ਼ਨਲ ਆ, ਅਸੀਂ ਆਪਦੇ ਧਰਮ ਦੇ ਪ੍ਰਤੀ ਬਹੁਤ ਇਮੋਸ਼ਨਲ ਆ ਵੀ ਅਸੀਂ ਆਪਦੇ ਧਰਮ ਦੇ ਪ੍ਰਤੀ ਜਾਨ ਵੀ ਦੇ ਦਾਂਗੇ ਨਾ, ਮੈਂ ਵੀ ਦੇ ਦੂੰਗਾ, ਕੋਈ ਦਿੱਕਤ ਨਹੀਂ ਹੈ, ਪਰ ਸਹੀ ਸੇਧ 'ਤੇ। ਐਵੇਂ ਕਿਸੇ ਇਹਨਾਂ ਬੰਦਿਆਂ ਦੇ ਪਿੱਛੇ ਲੱਗ ਕੇ ਨਾ ਇਹ ਜਿਹੇ ਕੰਮ ਕਰੋ ਕਿ ਬਾਅਦ ਤੁਹਾਡੇ ਮਾਂ ਪਿਓ ਨੂੰ ਵੀ ਭੁਗਤਣੀਆਂ ਪੈਣ, ਤੁਹਾਨੂੰ ਵੀ ਭੁਗਤਣੀਆਂ ਪੈਣ। ਅਤੇ ਮੋਢੀ ਕੌਣ ਬਣ ਰਿਹਾ ਸਾਡਾ? ਗੁਰਪਤਵੰਤ ਪੰਨੂ। ਜਿਹੜੇ ਬੰਦੇ ਨੂੰ ਸਿਰ 'ਤੇ ਪੱਗ ਰੱਖਣ ਦਾ ਹੀ ਭਾਰ ਲੱਗਦਾ ਹੈ, ਹੈ ਨਾ, ਜਿਹੜੇ ਬੰਦੇ ਨੂੰ ਸਿਰ 'ਤੇ ਪੱਗ ਰੱਖਣ ਦਾ ਭਾਰ ਲੱਗਦਾ, ਬੰਨ੍ਹ ਕੇ ਪਟਕੀ ਅੱਗੇ ਹੋ ਜਾਂਦਾ ਪੰਜਾਬ ਦੇ ਹਿੱਤਾਂ ਵਾਸਤੇ, ਉਹ ਤੁਹਾਡਾ ਮੋਹਰੀ ਬਣੂਗਾ? ਵੀਰ ਮੇਰੇ, ਧਿਆਨ ਮਾਰ ਲਓ, ਸਾਡਾ ਮੋਹਰੀ ਬਾਬਾ ਦੀਪ ਸਿੰਘ ਹੈ, ਗੁਰੂ ਗੋਬਿੰਦ ਸਿੰਘ ਹੈ, ਗੁਰੂ ਨਾਨਕ ਹੈ, ਇਹ ਸਾਡੇ ਮੋਹਰੀ ਹੈ। ਅਸੀਂ ਉਹਦੇ 'ਤੇ, ਉਹਨਾਂ ਦੇ ਕਹਿਣ 'ਤੇ ਚੱਲਣਾ, ਨਾ ਅਸੀਂ ਕਿਸੇ 'ਤੇ ਜ਼ੁਲਮ ਕਰਨਾ ਅਤੇ ਨਾ ਸਹਿਣਾ, ਠੀਕ ਹੈ। ਭਰਾ ਬਣ ਕੇ ਬੇਨਤੀ ਹੈ ਤੁਹਾਡੇ ਅੱਗੇ, ਸਾਰਿਆਂ ਅੱਗੇ, ਕੋਈ ਵੀ ਗਲਤ ਕਦਮ ਨਾ ਚੱਕਿਓ। ਉਹਨੇ ਪੰਜਾਬ ਨੂੰ ਬਰਬਾਦ ਕਰ ਛੱਡਿਆ। ਮੈਂ ਤਾਂ ਉਹਦੇ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬਾਈ ਵੱਡਾ, ਸਾਨੂੰ ਜਿਹੜੇ ਹਾਲਤ ਹੈਗੇ ਅਸੀਂ ਛੱਡ ਦੇ, ਅਸੀਂ ਆਪਦਾ ਪੰਜਾਬ ਆਪਣੇ ਆਪ ਦੇਖ ਲਾਂਗੇ। ਤੂੰ ਬਾਹਰ ਬੈਠਾ, ਤੂੰ ਆਪਦਾ ਕੰਮ ਕਰ ਜਿਹੜਾ ਕਰਦਾ ਤੂੰ, ਤੈਨੂੰ ਸਾਡੇ ਪੰਜਾਬ ਦੀ ਟੈਨਸ਼ਨ ਨਹੀਂ ਲੈਣ ਦੀ ਲੋੜ। ਅਸੀਂ ਬੈਠੇ ਹਾਂ ਪੰਜਾਬ 'ਚ, ਸਾਨੂੰ ਪਤਾ ਅਸੀਂ ਝੱਲ ਰਹੇ ਹਾਂ, ਅਸੀਂ ਪਰਿਵਾਰ ਦੇ ਵਿੱਚ ਹਾਂ, ਤੂੰ ਬਾਹਰ ਹੈ ਹਜੇ, ਹੈ ਨਾ। ਤਾਂ ਕਰਕੇ ਭਰਾ ਵੱਡਾ, ਤੂੰ ਇਹੀ ਅੱਗ ਨਾ ਫੈਲਾ ਕਿ ਦੋ ਚਾਰ ਹੋਰ ਘਰ ਪੱਟੇ ਜਾਣ ਤੇਰੇ ਚੱਕਰਾਂ 'ਚ। ਅਤੇ ਉਹਦੇ ਮਾਂ ਪਿਓ ਤੋਂ ਪੁੱਛ ਕੇ ਦੇਖੀ ਜਿਹੜੇ ਉਹ ਮੋਗੇ ਮੁੰਡੇ ਫਸਵਾਏ ਤੂੰ ਦੋ, ਵੀ ਉਹਨਾਂ ਦੇ ਘਰ ਦੇ ਹਾਲਾਤ ਕੀ ਹੈ, ਹੈਂ। ਅਤੇ ਤੂੰ ਆਰਾਮ ਨਾਲ ਆਰਾਮ ਨਾਲ ਏ ਸੀ 'ਚ ਬੈਠ ਕੇ, ਹੀਟਰਾਂ 'ਚ ਬੈਠ ਕੇ ਚੰਗਾ ਕੈਨੇਡਾ ਅਮਰੀਕਾ ਘੁੰਮ ਰਿਹਾ ਨਾ, ਚੰਗੇ ਨਜ਼ਾਰੇ ਲੈ ਰਿਹਾ। ਤੇਰਾ ਸਿਰਫ ਇੱਕ ਮੂੰਹ ਦੀ ਜ਼ਬਾਨ ਅਤੇ ਅਸੀਂ ਐਡੇ ਇਮੋਸ਼ਨਲ ਬੰਦੇ ਤੇਰੇ ਪਿੱਛੇ ਲੱਗ ਕੇ ਆਪਦਾ ਘਰ ਪੱਟ ਲੈਂਦੇ ਹਾਂ। ਬਾਈ ਵੱਡਾ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਤੇਰੀ ਕੋਈ ਖਾਲਿਸਤਾਨ ਦੀ ਲੋੜ ਨਹੀਂ ਹੈ। ਜਿੱਦੇ ਸਾਨੂੰ ਹਾਂ ਪਤਾ ਲੱਗਿਆ ਵੀ ਹਾਂ ਸਾਡੇ 'ਤੇ ਅੱਤ ਹੋ ਗਈ ਅੱਜ, ਅਤੇ ਉੱਦੇ ਅਸੀਂ ਹੈਗੇ ਹਾਂ, ਠੀਕ ਹੈ। ਸਾ ਭਰਾ ਵੱਡਾ, ਭੜਕਾਊ ਗੱਲਾਂ ਨਾ ਕਰ, ਸਾਨੂੰ ਵਸਣ ਦੇ ਦੇ। ਤੂੰ ਤਾਂ ਆਪ ਅਮਰੀਕਾ ਕੈਨੇਡਾ ਬੈਠਾ, ਅਸੀਂ ਆਪਦੇ ਜਵਾਕ ਪਾਲਣੇ ਆ ਸਾਰੇ। ਹੱਥ ਬੰਨੇ ਤੇਰੇ ਅੱਗੇ, ਨਾ ਕਿਸੇ ਮਾਂ ਪਿਓ ਦੇ ਪੁੱਤ ਉਜਾੜ ਤੂੰ। ਮੇਰੀ ਇੰਨੀ ਬੇਨਤੀ ਹੈ ਭਾਈ ਪੰਜਾਬੀਓ, ਇਹਦੀ ਵੀਡੀਓ ਵੀਡੀਓ ਕੁਛ ਵੀ ਨਾ ਦੇਖਿਆ ਕਰੋ। ਇਹਨੂੰ ਕੋਈ ਪੰਜਾਬੀ, ਪੰਜਾਬ ਜਾਂ ਪੰਜਾਬੀਅਤ ਨਾਲ ਕੋਈ ਹਿੱਤ ਨਹੀਂ ਹੈ। ਇਹ ਸਿਰਫ ਆਪਦੀਆਂ ਦੋ ਵੀਡੀਓ ਪਾ ਕੇ ਫੰਡਿੰਗ ਲੈਂਦਾ, ਸਿੱਧੀ ਗੱਲ ਦੱਸਾਂ ਮੈਂ ਤੁਹਾਨੂੰ, ਠੀਕ ਹੈ।
ਇਹ ਬੰਦੇ ਤੋਂ ਪੱਗ ਨਹੀਂ ਬੰਨੀ ਮੈਂ ਦੇਖੀ ਅੱਜ ਤੱਕ ਯਾਰ, ਇਹ ਕੀ ਸਾਡੇ ਪੰਜਾਬ ਦੀ ਗੱਲ ਕਰੂਗਾ ਇਹ? ਤਾਂ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਸਾਡਾ ਪਹਿਰੇਦਾਰ ਨਹੀਂ ਬਣ ਬਣਨ ਦੀ ਕੋਸ਼ਿਸ਼ ਕਰ। ਅਸੀਂ ਆਪਦੇ ਆਪ ਆਪੇ ਝੱਲਾਂਗੇ। ਸਾਡੇ ਬਥੇਰੋ ਹੈਗੇ ਆ ਬਾਬੇ ਜਿਹੜੇ ਸੇਧ ਦੇਣ ਵਾਲੇ ਆ, ਪੁਰਾਣੇ ਬੈਠੇ, ਉਹਨਾਂ ਨੂੰ ਪੁੱਛ ਕੇ ਦੇਖ ਜਿਹੜੇ ਉੱਨੀ ਸੌ ਚੁਰਾਸੀ 'ਚ ਜਿਨ੍ਹਾਂ ਨੇ ਆਪਦੇ ਪੁੱਤ ਪੁੱਤ ਖੋਏ ਆ। ਤਾਂ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਤੂੰ ਆਪਦਾ ਕੰਮ ਕਰ ਭਰਾਵਾ, ਸਾਡੇ ਪੰਜਾਬ ਦੇ ਵਿੱਚ ਹਿੱਸਾ ਨਾ ਲੈ। ਸਾਨੂੰ ਕੋਈ ਖਾਲਿਸਤਾਨ ਦੀ ਲੋੜ ਨਹੀਂ। ਅਸੀਂ ਦੋ ਡੰਗ ਦੀ ਰੋਟੀ ਦੀ ਕਿਰਤ ਕਮਾਈ ਕਰਾਂਗੇ ਤੇ ਦੋ ਡੰਗ ਦੀ ਖਾ ਲਾਂਗੇ, ਕੋਈ ਦਿੱਕਤ ਨਹੀਂ ਹੈ ਸਾਨੂੰ। ਉਹ ਸੱਚੇ ਪਾਤਸ਼ਾਹ ਜਿੱਦੇ ਮਹਾਰਾਜ ਨੇ ਮਿਹਰ ਕੀਤੀ ਤਾਂ ਰਾਜ ਵੀ ਆਊਗਾ, ਸਭ ਕੁਛ ਆਊਗਾ। ਪਰ ਭਲਾ ਭਰਾ ਬਣ ਕੇ ਤੂੰ ਆਹ ਕੰਮ ਨਾ ਕਰ ਜਿਹੜਾ ਕਰਕੇ ਅਸੀਂ ਤੇਰੇ ਅੱਗੇ ਇੰਨਾ ਦੁਖੀ ਹੋ ਰੱਖਿਆ। ਗੱਲਾਂ ਛੱਡ ਦੇ। ਮੈਂ ਤਾਂ ਇਹ ਹੋਣਾ, ਤੈਨੂੰ ਮਿਲਦਾ ਕੀ ਹੈ ਯਾਰ? ਤੂੰ ਪੁੱਤ ਮਰਵਾਈ ਜਾਂਦਾ ਇੱਥੇ ਪੰਜਾਬ 'ਚ ਤੇ ਤੂੰ ਪੰਜਾਬ ਦੇ ਹਿੱਤ ਦੀ ਗੱਲ ਕਰਦਾ, ਪੰਜਾਬ ਦੇ ਪੁੱਤ ਮਰਵਾ ਰਿਹਾ ਤੂੰ। ਹੱਥ ਬੰਨ੍ਹ ਕੇ ਬੇਨਤੀ ਹੈ ਭਰਾ, ਇਹਦੀ ਕੋਈ ਵੀਡੀਓ ਬਾੜੀ ਨਾ ਦੇਖੋ, ਕੋਈ ਇਹਦੇ ਚੱਕਰਾਂ 'ਚ ਨਾ ਪਾਓ। ਆਪਦਾ ਕਿਰਤ ਕਰੋ ਤੇ ਖਾਓ, ਕਿਸੇ ਕੰਮ ਦੇ ਵਿੱਚ ਹਿੱਸਾ ਨਾ ਲਓ, ਬਸ ਗੱਲ ਖਤਮ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।